ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਉਹਨਾਂ ਪੜ੍ਹੇ ਲਿਖੇ ਲੋਕਾਂ ਦੀ ਗੱਲ ਕਰਨੀ ਹੈ ਜਿਹੜੇ ਕਹਿੰਦੇ ਨੇ ਅਸੀਂ ਕਾਨੂੰਨ ਦੇ ਰਖਵਾਲੇ ਹਾਂ, ਮਤਲਬ ਅਸੀਂ ਕਾਨੂੰਨ ਤੋਂ ਰੰਚਕ ਭਰ ਵੀ ਅੱਗੇ ਪਿੱਛੇ ਨਹੀਂ ਹੁੰਦੇ, ਇਹ ਕਹਿੰਦੇ ਆ। ਤਕਰੀਬਨ ਜੇ ਗਿਣਤੀ ਕਰੋਗੇ ਤਾਂ 3 ਕੁ ਵਕੀਲ ਉਹਦੇ ਵਿੱਚ ਆਉਂਦੇ ਆ, ਐਡਵੋਕੇਟ ਸਾਹਿਬ। ਬੜੀ ਰਿਸਪੈਕਟ ਹੈ ਜਿਹੜੇ ਬੰਦੇ ਕੋਰਟ ਕਚਹਿਰੀ ਦੇ ਵਿੱਚ ਲੋਕਾਂ ਨੂੰ ਨਿਆਂ ਦਿਵਾਉਂਦੇ ਨੇ, ਬਹੁਤ ਵੱਡੀ ਰਿਸਪੈਕਟ ਹੈ ਮੇਰੇ ਮਨ ਦੇ ਵਿੱਚ। ਪਰ ਜਿਹੜਾ ਆ ਅੰਮ੍ਰਿਤਪਾਲ ਮਹਿਰੋਂ ਦਾ ਬਲਾਤਕਾਰੀ ਦਾ ਹੁਣ ਕੇਸ ਲੜਨਗੇ, ਇੱਕ ਤਾਂ ਬੀਬੀ ਨੇ TRP ਲੈਣ ਵਾਸਤੇ ਕੋਈ ਕਸਰ ਨਹੀਂ ਛੱਡੀ। ਲਾਸਟ ਨੇਮ ਉਹਦਾ ਗਿੱਲ ਹੈ ਸ਼ਾਇਦ, ਗਿੱਲ, ਹਾਂ। ਤੇ ਉਹ ਬੀਬੀ ਕਹਿੰਦੀ ਮੈਂ ਹੈਲਪ ਕਰੂੰਗੀ ਅੰਮ੍ਰਿਤਪਾਲ ਮਹਿਰੋਂ ਦੀ। ਜਦੋਂ ਇੰਟਰਵਿਊ ਕਰਦੀ ਉਦੋਂ ਕੀ ਕਿਹਾ ਕਿ ਵਧੀਆ ਹੋਈ ਆ, ਗੰਦਗੀ ਸਾਫ਼ ਕਰਤੀ, ਮਤਲਬ ਜਸਟੀਫਾਈ ਕੀਤਾ ਕਿ ਉਹ ਕੁੜੀ ਦਾ ਕਤਲ ਹੋ ਗਿਆ, ਵੀ ਕਤਲ ਕਰ ਦੇਣਾ ਚਾਹੀਦਾ ਸੀ। ਮਤਲਬ ਇਹੀ ਹੈ ਨਾ, ਅਸਿੱਧੇ ਜਿਹੇ ਸ਼ਬਦਾਂ ਵਿੱਚ ਕਹਿ ਲਈਏ ਐੜਾ ਮੂਹਰੇ ਲਾਉਣਾ, ਅਸਿੱਧੇ ਜਿਹੇ ਸ਼ਬਦਾਂ ਵਿੱਚ ਇਹ ਕਬੂਲ ਕੀਤਾ ਵੀ ਜਿਹੜਾ ਅੰਮ੍ਰਿਤਪਾਲ ਮਹਿਰੋਂ ਨੇ ਉਹ ਕੁੜੀ ਦਾ ਕਤਲ ਕੀਤਾ ਜਾਂ ਕਰਵਾਇਆ ਵੀ ਉਹ ਸਹੀ ਹੈ। ਅੱਛਾ, ਇਹ ਬੀਬੀ ਨਾ ਹਲੇ ਸੇਵਾ ਦੀ ਪੁੰਜ ਬਣ ਕੇ ਸਾਹਮਣੇ ਆਈ ਸੀ ਤੇ ਉਧਰੋਂ ਉਹ ਜਿਹੜੇ ਵੱਡੀ ਪੱਗ ਵਾਲੇ ਖਾਰਾ ਸਾਹਿਬ ਉਹ ਸਾਹਮਣੇ ਆ ਗਏ, ਕਹਿੰਦੇ ਇਹ ਤਾਂ ਕੇਸ ਮੇਰੇ ਕੋਲੇ ਹੈ ਤੇ ਮੈਂ ਸੇਵਾ ਕਰਨੀ ਹੈ ਕੌਮ ਦੀ, ਪੰਥ ਦੀ, ਵੀ ਭਾਈ ਸਾਹਿਬ ਨੂੰ ਬਰੀ ਮੈਂ ਕਰਾਉਂਗਾ। ਅੱਛਾ, ਉਹ ਦੇਖੋ ਕਿੱਦਾਂ ਗੱਲਾਂ ਕਰਦੇ ਆ, ਕਹਿੰਦੇ ਪੁਲਿਸ ਕੋਲੇ ਕੋਈ ਸਬੂਤ ਨਹੀਂ ਹੈਗਾ ਵੀ ਕੁੜੀ ਮਾਰੀ ਕਿ ਨਹੀਂ ਮਾਰੀ। ਅੱਗੇ ਜਾ ਕੇ ਮੈਂ ਹੋਰ ਗੱਲ ਥੋੜੀ ਤਰੀਕੇ ਨਾਲ ਕਰੂੰਗਾ, ਇੱਥੇ ਇੰਨਾ ਕੁ ਠੀਕ ਹੈ। ਤੇ ਇਹਨਾਂ ਨੇ ਸ਼ਾਇਦ ਇੱਕ ਪੇਸ਼ੀ ਪਵਾਈ, ਉਹ ਜਿਹੜੇ ਦੋ ਬੰਦੇ ਕਮਲ ਕੌਰ ਨੂੰ ਮਾਰਨ ਵਾਲੇ ਫੜੇ ਆ, ਤੇ ਉਸ ਤੋਂ ਬਾਅਦ ਘੁੰਮਣ ਬ੍ਰਦਰ ਦੀ ਭਰਾਵਾਂ ਦੀ ਐਂਟਰੀ ਹੋ ਗਈ, ਯਾਨੀ ਕਿ ਖਾਰਾ ਸਾਹਿਬ ਨੂੰ ਵੀ ਕਹਿਤਾ ਵੀ ਤੁਸੀਂ ਵੀ ਗੱਡੀ ਇੱਧਰ ਨੂੰ ਕਰੋ, ਕਿਤੇ ਵਿੱਚ ਨਾ ਮਾਰਿਓ। ਇਹ ਗੇਮ ਤਾਂ ਵੈਸੇ ਪਹਿਲਾਂ ਬਣਾਈ ਹੁੰਦੀ ਹੈ ਨਾ ਵੀ ਕਿੱਦਾਂ ਤਾਣੀ ਨਹੀਂ, ਤਾਣੀ ਨਹੀਂ, ਤਾਣਾ ਬਾਣਾ ਬੁਣ ਕੇ ਵੀ ਕਿੱਦਾਂ ਇੱਕ ਅੱਧਾ ਧਾਗਾ ਗਲਤ ਪਾ ਕੇ ਖਰਾਬ ਕਰਨਾ ਹੈ। ਫਿਰ ਸੱਸ ਨੇ ਨੂੰਹ ਨੂੰ ਕਹਿਣਾ ਵੀ ਤੈਨੂੰ ਬੁਣਨਾ ਨਹੀਂ ਆਉਂਦਾ, ਤੇਰੀ ਮਾਂ ਨੇ ਤੈਨੂੰ ਪੇਕੇ ਘਰੋਂ ਕੁਛ ਸਿਖਾਇਆ ਨਹੀਂ, ਯਾਨੀ ਕਿ ਰਿਜੈਕਟ ਕਰਕੇ ਖਾਰਾ ਸਾਹਿਬ ਨੂੰ ਕਹਿਤਾ ਵੀ ਤੂੰ ਪਾਸੇ ਹੋ।
ਹੁਣ ਜਿਹੜੀ ਐਂਟਰੀ ਹੋਈ ਹੈ ਘੁੰਮਣ ਬ੍ਰਦਰ ਦੀ, ਭਰਾਵਾਂ ਦੀ ਕਹਾਂ ਪੰਜਾਬੀ ਵਿੱਚ, ਉਹਨਾਂ ਦੀ ਇੰਟਰਵਿਊ ਸੁਣੀ। ਅੱਛਾ, ਉਹਨਾਂ ਕੋਲੇ ਪੱਤਰਕਾਰਾਂ ਨੇ ਮੇਰਾ ਵੀ ਜ਼ਿਕਰ ਕੀਤਾ ਕਿ ਬੂਟਾ ਸਿੰਘ ਇਲਜ਼ਾਮ ਲਾਉਂਦਾ ਹੈ। ਕਈ ਤਾਂ ਸਿੱਧਾ ਹੀ ਕਹਿੰਦੇ ਉਹਨੂੰ ਕੇਸ ਵਿੱਚ ਰੱਖੋ ਜੀ, ਉਹਨੂੰ ਪਤਾ ਹੋਊ। ਕਈ ਇਦਾਂ ਕਹਿੰਦੇ ਸ਼ਾਇਦ ਕਤਲ ਇਹਨੇ ਨਾ ਕਰਵਾਇਆ ਹੋਵੇ, ਇਦਾਂ ਵੀ ਕਹਿੰਦੇ ਆ। ਚਲੋ ਮੈਂ ਜਿਹੜੀ ਹੁਣ ਗੱਲ ਮੁਕਾਉਣੀ ਹੈ, ਇਹ ਪਤਾ ਕਹਿੰਦੇ, ਕਹਿੰਦੇ ਹਾਂ ਉਹ ਕੁੜੀ ਨੇ ਗੰਦ ਪਾਇਆ ਸੀ, ਅਸੀਂ ਕਤਲ ਦੇ ਹੱਕ ਵਿੱਚ ਨਹੀਂ, ਪਰ ਦੂਜੇ ਪਾਸੇ ਅੰਮ੍ਰਿਤਪਾਲ ਨੂੰ ਤਾਂ ਕਹਿੰਦੇ ਹੁਣ ਮੋਹਰਾ ਬਣਾਇਆ ਜਾ ਰਿਹਾ, ਮਤਲਬ ਵੀ ਜਿਹੜਾ ਮੁੱਖ ਦੋਸ਼ੀ ਹੈ ਵੀ ਅੰਮ੍ਰਿਤਪਾਲ ਨੂੰ ਬਣਾਇਆ ਜਾ ਰਿਹਾ, ਜਾਣੀ ਕਿ ਅੰਮ੍ਰਿਤਪਾਲ ਮਹਿਰੋਂ ਨੂੰ ਅਸਲ ਮਾਸਟਰਮਾਈਂਡ ਬਣਾ ਕੇ ਜਾਣੀ ਕਿ ਦੋਸ਼ੀ ਉਹਨੂੰ ਬਣਾਉਣਗੇ। ਇਹ ਕਹਿਣ ਦੀ ਕੋਸ਼ਿਸ਼ ਕਰਦੇ ਆ ਵੀ ਅੰਮ੍ਰਿਤਪਾਲ ਮਹਿਰੋਂ ਨੇ ਕਤਲ ਨਹੀਂ ਕੀਤਾ, ਉਹ ਵਿੱਚ ਹੈ ਹੀ ਨਹੀਂ ਸੀ। ਅੱਛਾ, ਇਹ ਪੜ੍ਹੇ ਲਿਖੇ ਵਕੀਲਾਂ ਨੂੰ, ਨਹੀਂ ਨਹੀਂ, ਵਕੀਲ ਸਾਹਿਬ ਨੂੰ ਸ਼ਾਇਦ ਇਹ ਪਤਾ ਨਹੀਂ ਵੀ ਉਹ ਤਿੰਨ ਕੁ ਵੀਡੀਓ ਪਾ ਬੈਠਾ। ਪਹਿਲੀ ਵੀਡੀਓ ਵਿੱਚ ਤਾਂ ਉਹ ਮੰਨਦਾ ਹੀ ਨਹੀਂ ਸੀ, ਮੇਰੇ ਸਾਥੀਆਂ ਨੇ ਜੋ ਕੰਮ ਕੀਤਾ ਹੈ, ਜ਼ਿੰਮੇਵਾਰੀ ਲੈ ਲਈ, ਉਹ ਤਾਂ ਫੜੇ ਗਏ, ਮੈਂ ਹੋਰ ਵੀ ਮਾਰੂੰਗਾ ਲੋਕਾਂ ਨੂੰ, ਮੇਰੀ ਗੱਡੀ ਦਾ ਮੂੰਹ ਪਤਾ ਨਹੀਂ ਕਿੱਧਰ ਨੂੰ ਹੋ ਜਾਏ, ਪਾਰਕਾਂ ਹੋਰ ਬਥੇਰੀਆਂ ਨੇ, ਇੱਦਾਂ ਕਹਿ ਤਾ। ਤੇ ਫਿਰ ਉਹਨੇ ਸ਼ਰੇਆਮ ਜ਼ਿੰਮੇਵਾਰੀ ਲੈ ਲਈ ਕਿ ਹਾਂ ਅਸੀਂ ਇਹ ਜ਼ਿੰਮੇਵਾਰੀ ਲੈਂਦੇ ਹਾਂ ਕਿ ਅਸੀਂ ਕਤਲ ਕੀਤਾ। ਉਹ ਮੰਨੀ ਜਾਂਦਾ ਹੈ। ਜਦੋਂ ਉਹ ਕਹਿੰਦਾ ਹੈ ਅਸੀਂ ਇਕੱਲੇ ਇਕੱਲੇ ਘਰ ਵਿੱਚ ਜਾਵਾਂਗੇ ਜਿਹੜਾ ਵੀਡੀਓ ਪਾਊਗਾ, ਯਾਨੀ ਕਿ ਜਿੰਨਾ ਚਿਰ ਮੈਂ ਰਹਿਣਾ ਮੈਂ ਗੰਦਗੀ ਸਾਫ਼ ਕਰੂੰ, ਮੈਂ ਲੱਚਰਤਾ ਖਤਮ ਕਰੂੰ, ਉਹਨੇ ਸ਼ਰੇਆਮ ਕਹਿਤਾ। ਤੇ ਵਕੀਲ ਸਾਹਿਬ ਕਹਿੰਦੇ ਕਤਲ ਜੇ ਉਹਨੇ ਨਾ ਕੀਤਾ ਹੋਇਆ ਫੇਰ, ਯਾਨੀ ਕਿ ਪੜ੍ਹੇ ਲਿਖੇ ਲੋਕ ਵੀ, ਡਿਗਰੀਆਂ ਦੇ ਮਾਲਕ, LLB ਕਰਕੇ ਉਹ ਵੀ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ। ਅੱਛਾ, ਮੈਂ ਜਿਹੜੀ ਗੱਲਬਾਤ ਕੀਤੀ ਹੈ ਨਾ, ਕੋਈ ਬਹੁਤੀ ਫਿਲਾਸਫੀ ਨਹੀਂ ਘੋਟੀ ਮੈਂ, ਮਤਲਬ ਜਿਹੜਾ ਅਨਪੜ੍ਹ ਬੰਦਾ ਵੀ ਉਹ ਵੀ ਗੱਲ ਨੂੰ ਸਮਝ ਲਵੇ, ਮੇਰਾ ਕਹਿਣ ਦਾ ਮਤਲਬ ਇਹ ਹੈ, ਜਮਾਂ ਸਿੰਪਲ ਸਿੱਧਾ ਬੋਲਿਆ। ਅੱਛਾ, ਇਹ ਦੋਨੋਂ ਵਕੀਲਾਂ ਨੇ ਨਾ ਹੁਣ ਸਿੰਪਲ ਸ਼ਬਦ ਚੇਤੇ ਆ ਗਿਆ, ਇਹ ਕਿਹਾ ਕਿ ਉਹ ਤਾਂ ਜੀ ਸਿੰਪਲ ਮਰਡਰ ਹੋਇਆ। ਸਿੰਪਲ ਮਰਡਰ ਵਿੱਚ ਕੀ ਹੁੰਦਾ? ਉੱਥੇ ਤੜਕੇ ਲਾਉਣੇ ਸੀ ਵੀ ਤੇਲ ਦਾ ਤੜਕਾ ਲਾਉਣਾ ਸੀ, ਦੇਸੀ ਘਿਓ ਦਾ ਲਾਉਣਾ ਸੀ, ਸੁੱਕੇ ਖੜੇ ਮਸਾਲੇ ਵੱਧ ਪਾਉਣੇ ਸੀ। ਸਿੰਪਲ ਕੀ ਹੁੰਦਾ ਜੀ? ਮਰਡਰ ਤਾਂ ਮਰਡਰ ਹੀ ਆ, ਕੁੜੀ ਨੂੰ ਮਾਰਿਆ ਤੁਸੀਂ। ਮਤਲਬ ਜਿਹੜੀ ਧਿਰ ਦੇ ਨਾਲ ਖੜੇ ਹੋ ਉਹਨਾਂ ਨੇ ਉਹ ਕੁੜੀ ਦਾ ਕਤਲ ਕੀਤਾ, ਉਹ ਤਾਂ ਮੰਨ ਗਿਆ।
ਮੈਂ ਗੱਲ ਇਹ ਕਹਿਣੀ ਚਾਹੁੰਦਾ ਵੀ ਇੱਕ ਪਾਸੇ ਕਹਿਣਗੇ ਕਿ ਕਾਨੂੰਨ ਨੂੰ ਹੱਥਾਂ ਵਿੱਚ ਨਾ ਲਓ, ਤੇ ਤੁਸੀਂ ਭਰਾਵੋ ਤਿੰਨ ਜਾਣੇ ਵਕੀਲ ਹੋ ਕੇ ਸ਼ਰਮ ਹੀ ਨਹੀਂ ਮੰਨ ਰਹੇ। ਤੁਸੀਂ ਸਰੇਆਮ ਜਸਟੀਫਾਈ ਕਰਦੇ ਹੋ। ਇਹਦਾ ਮਤਲਬ ਤੁਹਾਡੇ ਕੋਲੇ ਬੰਦੇ ਮਾਰ-ਮਾਰ ਲੋਕ ਆਉਣ, ਤੁਸੀਂ ਕੇਸ ਲੜੋ। ਤੁਸੀਂ ਉਤਸ਼ਾਹਤ ਕਰਦੇ ਹੋ ਲੋਕਾਂ ਨੂੰ ਵੀ ਹੋਰ ਵੀ ਤੁਸੀਂ ਇਦਾਂ ਦੇ ਲੋਕਾਂ ਨੂੰ ਮਾਰੋ ਤੇ ਸਾਡੇ ਕੋਲੇ ਆ ਜਾਓ, ਅਸੀਂ ਕੇਸ ਲੜਾਂਗੇ। ਮੈਂ ਕਾਇਦਾ ਕਾਨੂੰਨ ਦੇ ਅੰਡਰ ਰਹਿ ਕੇ ਗੱਲ ਕਰ ਰਿਹਾ। ਕਹਿਣਾ ਹੁਣ ਮੈਨੂੰ ਵੀ ਹੈ ਵੀ ਰਿਪੋਰਟ ਆਉਣੀ ਆ ਹਲੇ ਮੈਡੀਕਲ ਦੇ ਵਿੱਚ ਕੀ ਕੁਛ ਆਊਗਾ। ਗੱਲ ਕਲੀਅਰ ਕਰ ਦਿੰਦਾ, ਧਿਆਨ ਰੱਖਿਓ। ਜੇ ਮੈਡੀਕਲ ਰਿਪੋਰਟ ਆ ਗਈ ਨਾ ਵੀ ਬਲਾਤਕਾਰ ਕੀਤਾ ਹੈ, ਤੁਸੀਂ ਫੇਰ ਵੀ ਨਹੀਂ ਮੰਨਣਾ। ਤੁਸੀਂ ਪਤਾ ਫੇਰ ਕਹਿਣਾ, ਨਹੀਂ ਨਹੀਂ ਜੀ, ਹਕੂਮਤ ਧੱਕਾ ਕਰਦੀ ਹੈ, ਇਹ ਤਾਂ ਜਾਅਲੀ ਹੋ ਗਿਆ। ਜਿਵੇਂ ਅੰਮ੍ਰਿਤਪਾਲ ਦਾ ਪਾਪਾ ਕਹਿੰਦਾ ਸੀ, ਇਹ ਤਾਂ AI ਨਾਲ ਬਣਾਇਆ ਸਾਰਾ ਕੁਝ, ਐਸਐਸਪੀ ਵੀ AI ਨਾਲ ਬਣ ਗਈ, ਉਹ ਕੁੜੀ ਵੀ AI ਨਾਲ ਬਣੀ ਹੋਣੀ ਹੈ, ਮਰਡਰ ਵੀ AI ਨਾਲ ਬਣ ਗਿਆ। ਇਦਾਂ ਚੱਲਣਾ ਨਹੀਂ ਹੁਣ। ਮੈਂ ਇੱਕ ਗੱਲ ਇੱਥੇ ਹੋਰ ਦਾਅਵੇ ਨਾਲ ਕਹਿਣਾ, ਰਿਪੋਰਟ ਮੈਡੀਕਲ ਆਵੇ ਨਾ ਆਵੇ, ਬਲਾਤਕਾਰ ਕੀਤਾ ਨਹੀਂ ਕੀਤਾ, ਅਸੀਂ ਤਾਂ ਚੈਲੰਜ ਇਹ ਕੀਤਾ ਹੋਇਆ ਉਸ ਕਤੀੜ ਨੂੰ ਜਿਹੜਾ ਭੱਜ ਕੇ ਗਿਆ ਵੀ ਤੇਰੇ ਬਹੁਤ ਲੰਬੇ ਸਮੇਂ ਤੋਂ ਉਹ ਕੁੜੀ ਨਾਲ ਸੰਬੰਧ ਰਹੇ ਨੇ, ਉਹਦੇ ਫੋਨ ਵਿੱਚ ਤੇਰੀਆਂ ਗੰਦੀਆਂ ਕਰਤੂਤਾਂ ਸੀ, ਉਹ ਕੁੜੀ ਨਾਲ ਤੇਰਾ ਲੈਣ ਦੇਣ ਸੀ, ਭੂਆ ਦੇ ਪਿੰਡ ਐਵੇਂ ਨਹੀਂ ਰੱਖਿਆ ਕੁੜੀ ਨੂੰ ਤੈਂ। ਇਹ ਆਪ ਹੀ ਮੰਨੀ ਜਾਂਦਾ ਇੱਕ ਵੀਡੀਓ ਵਿੱਚ, ਕਹਿੰਦਾ ਮੈਨੂੰ ਲੋਕ ਕਹਿੰਦੇ ਆ ਤੇਰੇ ਨਜਾਇਜ਼ ਸੰਬੰਧ ਹੈ, ਤੋ ਕੀ ਕਹਿੰਦੇ ਆ, ਚੋਰ ਕੀ ਦਾੜ੍ਹੀ ਮੇਂ ਤਿਨਕਾ, ਏਦਾਂ ਕੁਝ ਕਹਿੰਦੇ ਆ, ਮੈਨੂੰ ਹਿੰਦੀ ਨਹੀਂ ਨਾ ਆਉਂਦੀ। ਮਤਲਬ ਗੜਬੜ ਹੈਗੀ ਆ। ਦਾਲ ਪਹਿਲਾਂ ਥੋੜੀ ਕਾਲੀ ਸੀ, ਹੁਣ ਅੱਧੀ ਕੁ ਹੋ ਗਈ, ਹੁਣ ਪੂਰੀ ਹੋ ਜਾਣੀ ਹੈ। ਬਲਾਤਕਾਰ ਦਾ ਕੀ ਰਹਿ ਗਿਆ ਇਹਦੇ ਵਿੱਚ? ਅੱਛਾ, ਹੁਣ ਪੰਗਾ ਹੋਰ ਪੈਣਾ। ਹੁਣ ਪੰਗਾ ਇਹ ਪੈਣਾ ਹੈ ਵੀ ਜਿਹੜਾ ਅੰਮ੍ਰਿਤਧਾਰੀ ਬੰਦਾ ਹੈ ਉਹ ਕਿਸੇ ਗੈਰ ਔਰਤ ਦੇ ਕੋਲੇ ਜਾਊਗਾ ਤਾਂ ਇਹ ਬੱਜਰ ਕੁਰਹਿਤ ਹੈ। ਹੁਣ ਇਹ ਧੱਬਾ ਹੋਰ ਲੱਗਣਾ। ਹੁਣ ਜਿਹੜੀਆਂ ਭੇਡਾਂ ਦੀ ਪੂਛ ਨੂੰ ਅੱਗ ਲੱਗੀ ਹੈ, ਜਿਹੜੇ ਕਹਿੰਦੇ ਮਰਯਾਦਾ ਹੁੰਦੀ ਜੇ, ਤੇ ਉਹ ਪ੍ਰਵਾਨ ਕਰਨਗੇ ਵੀ ਅੰਮ੍ਰਿਤਪਾਲ ਤਾਂ ਅੰਮ੍ਰਿਤ ਛਕਿਆ ਹੋਇਆ ਸੀ, ਉਹ ਕੁੜੀ ਦਾ ਅੰਮ੍ਰਿਤ ਛਕਿਆ ਨਹੀਂ ਸੀ ਕਮਲ ਦਾ, ਵੀ ਉਹਦੇ ਨਾਲ ਜੋ ਗਿੱਟਮਿੱਟ ਹੋਈ ਹੈ ਵੀ ਇਹ ਪ੍ਰਵਾਨ ਹੈ। ਇਹ ਗੱਲਾਂ ਜਿਹੜੀਆਂ ਕਹਿਤੀਆਂ ਨਾ, ਮੈਨੂੰ ਤਾਂ ਵਧੀਆ ਲੱਗੀਆਂ, ਤੇ ਜਿਹਨੂੰ ਵਧੀਆ ਨਹੀਂ ਲੱਗਣਗੀਆਂ ਉਹਨਾਂ ਨੂੰ ਭਾਈ ਖੁੱਲੀ ਛੁੱਟੀ ਹੈ ਵੀ ਗਾਲਾਂ ਗੂਲਾਂ ਕੱਢ ਕੇ ਹਾਜ਼ਮਾ ਕਰ ਲਿਓ, ਸੁਰਤ ਟਿਕਾਣੇ ਆ ਜਾਊ, ਮਨ ਹੌਲਾ ਹੋ ਜੂ। ਪਰ ਜਿਹੜੀ ਆ ਤਿੰਨ ਵਕੀਲਾਂ ਦੀ ਐਂਟਰੀ ਕਰਾਈ ਹੈ ਨਾ ਅੱਜ, ਇਹਨਾਂ ਨੂੰ ਸਵਾਲ ਜ਼ਰੂਰ ਕਰਿਓ ਵੀ ਕਤਲ ਕਰਨਾ ਤੁਸੀਂ ਕਹਿੰਦੇ ਹੋ ਵੀ ਇਹ ਜਸਟੀਫਾਈ ਕਰ ਲਿਆ ਵੀ ਕੋਈ ਗੱਲ ਨਹੀਂ ਜੇ ਹੋ ਗਿਆ ਤਾਂ, ਇਹ ਕਾਨੂੰਨ ਇਜਾਜ਼ਤ ਦਿੰਦਾ?
ਹੁਣ ਸੁਪਰੀਮ ਕੋਰਟ ਦੇ ਵਿੱਚ ਮੈਂ ਵੀ ਜਾਊਂਗਾ, ਮੈਂ ਵੀ ਜਾ ਕੇ ਪਟੀਸ਼ਨ ਪਾਊਂਗਾ ਵੀ ਇਹ ਤਿੰਨ ਵਕੀਲ ਨੇ ਜੀ, ਇਹ ਜਸਟੀਫਾਈ ਕਰਦੇ ਨੇ ਵੀ ਕੁੜੀ ਦਾ ਕਤਲ ਹੋ ਗਿਆ ਤਾਂ ਕੀ ਹੋ ਗਿਆ। ਦੱਸਾਂਗੇ, ਕੋਈ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।